ਪ੍ਰਸ਼ਨ ਨੰਬਰ ਇੱਕੀ, ਭਾਰਤ ਦਾ ਪ੍ਰਸ਼ਾਸਨ ਈਸਟ ਇੰਡੀਆ ਕੰਪਨੀ ਤੋਂ ਕਰਾਊਨ ਦੇ ਹੱਥਾਂ ਵਿੱਚ ਕਦੋਂ ਗਿਆ? ਇਹ ਗਿਆ ਜੀ ਅਠਾਰਾਂ ਸੌ ਅਠਵੰਜਾ ਈਸਵੀ ਦੇ ਵਿੱਚ। ਉਹ ਕਿਹੜਾ ਪ੍ਰਬੰਧ ਹੈ ਜੋ ਉੱਨੀ ਸੌ ਪੈਂਤੀ ਦੇ ਐਕਟ ਵਿੱਚ ਹੈ ਪਰੰਤੂ ਉੱਨੀ ਸੌ ਉੱਨੀ ਦੇ ਐਕਟ ਵਿੱਚ ਨਹੀਂ ਹੈ? ਇਹ ਹੈ ਜੀ ਅਖਿਲ ਭਾਰਤੀ ਸੰਘ ਬਣਾਉਣ ਦੀ ਗੱਲ ਆ ਜਿਹੜੀ, ਉਹ ਉੱਨੀ ਸੌ ਉੱਨੀ ਪੈਂਤੀ ਉੱਨੀ ਸੌ ਪੈਂਤੀ ਦੇ ਐਕਟ ਵਿੱਚ ਤਾਂ ਹੈ ਪਰ ਉੱਨੀ ਸੌ ਉੱਨੀ ਦੇ ਐਕਟ ਵਿੱਚ ਨਹੀਂ ਸੀ। ਸਾਈਮਨ ਕਮਿਸ਼ਨ ਦੀ ਭਾਰਤ ਯਾਤਰਾ ਦਾ ਉਦੇਸ਼ ਕੀ ਸੀ? ਹਾਂਜੀ, ਇੱਥੇ ਦੋ ਆਪਸ਼ਨ ਦੇਖਣ ਵਾਲੇ ਧਿਆਨ ਨਾਲ ਦੇਖਣ ਵਾਲੇ ਨੇ, ਜਿਨ੍ਹਾਂ ਦੇ ਵਿੱਚ ਅਸੀਂ ਕਨਫਿਊਜ਼ ਹੋ ਸਕਦੇ ਹਾਂ। ਇੱਕ ਹੈ ਜੀ ਪਹਿਲਾ ਅਤੇ ਦੂਜਾ ਹੈਗਾ ਚੌਥਾ। ਦੋਨਾਂ ਨੂੰ ਪੜ੍ਹਦੇ ਹਾਂ, ਫਿਰ ਦੇਖਦੇ ਹਾਂ ਆਪਾਂ ਇਹਨਾਂ ਵਿੱਚ ਕੀ ਸਮੱਸਿਆ ਜਾਂ ਕਿਉਂ ਅਸੀਂ ਉਲਝ ਸਕਦੇ ਹਾਂ। ਪਹਿਲੀ ਗੱਲ ਜੀ, ਭਾਰਤ ਦੀ ਮੌਜੂਦਾ ਰਾਜਨੀਤਿਕ ਸਥਿਤੀ ਦਾ ਮੁਲਾਂਕਣ ਕਰਨਾ ਸੀ ਇਹਦਾ ਉਦੇਸ਼। ਦੂਜਾ ਕਹਿੰਦਾ ਜੀ ਭਾਰਤੀਆਂ ਨੂੰ ਉੱਤਰਦਾਈ ਸਰਕਾਰ ਦੇਣ ਨਾਲ ਸੰਬੰਧਿਤ ਬ੍ਰਿਟਿਸ਼ ਸਰਕਾਰ ਦੀਆਂ ਇੱਛਾਵਾਂ ਤੋਂ ਜਾਣੂ ਕਰਵਾਉਣਾ। ਦੇਖੋ ਜੀ, ਸਾਈਮਨ ਕਮਿਸ਼ਨ ਨਾਲ ਸੰਬੰਧ ਜਿਹੜਾ ਹੈਗਾ ਭਾਰਤੀਆਂ ਨੂੰ ਉੱਤਰਦਾਈ ਸਰਕਾਰ ਦੇਣ, ਹੈ ਨਾ, ਇਹ ਜਿਹੜਾ ਇੱਥੇ ਤੱਕ ਸਟੇਟਮੈਂਟ ਆ ਉੱਤਰਦਾਈ ਸਰਕਾਰ ਦੇਣ ਵਾਲਾ, ਇਹ ਸਾਈਮਨ ਕਮਿਸ਼ਨ ਨਾਲ ਸੰਬੰਧਿਤ ਹੈਗਾ, ਹੈ ਨਾ, ਕਿਉਂਕਿ ਉਹਨਾਂ ਨੇ ਇਹ ਕਿਹਾ ਸੀ ਕਿ ਦਸ ਸਾਲ ਬਾਅਦ ਅਸੀਂ ਐਕਟ ਬਣਾਵਾਂਗੇ, ਸੌਰੀ ਕਮਿਸ਼ਨ ਬਣਾਵਾਂਗੇ, ਜਿਹਦੇ ਵਿੱਚ ਉਹ ਕਮਿਸ਼ਨ ਜਾ ਕੇ ਚੈੱਕ ਕਰੇਗਾ ਕਿ ਕੀ ਭਾਰਤੀ ਜਿਹੜੇ ਹੁਣ ਉੱਤਰਦਾਈ ਸਰਕਾਰ ਲੈਣ ਦੇ ਯੋਗ ਹਨ ਜਾਂ ਉਹ ਉੱਤਰਦਾਈ ਸਰਕਾਰ ਵਾਲੀ ਪ੍ਰਗਤੀ ਵਾਲੇ ਪਾਸੇ ਨੂੰ ਕਿੰਨਾ ਕਿੰਨਾ ਨੇ ਵਿਕਾਸ ਕੀਤਾ ਹੈ। ਇੱਥੋਂ ਤੱਕ ਤਾਂ ਠੀਕ ਆ, ਪਰ ਅਗਲੀ ਗੱਲ ਆ ਜਿਹੜੀ ਉਹ ਕਹਿੰਦੇ ਜੀ ਬ੍ਰਿਟਿਸ਼ ਸਰਕਾਰ ਦੀਆਂ ਇੱਛਾਵਾਂ ਤੋਂ ਜਾਣੂ ਕਰਨਾ, ਭਾਵ ਜਿਹੜੀਆਂ ਬ੍ਰਿਟਿਸ਼ ਸਰਕਾਰ ਦੀਆਂ ਇੱਛਾਵਾਂ ਨੇ ਉਹਨਾਂ ਤੋਂ ਜਾਣੂ ਕਰਵਾਉਣਾ ਭਾਰਤੀਆਂ ਨੂੰ, ਹੈ ਨਾ। ਇੱਦਾਂ ਹੀ ਤਾਂ ਕੋਈ ਗੱਲ ਨਹੀਂ ਸੀ ਉਸ ਪਰ ਸਭ ਤੋਂ ਜ਼ਿਆਦਾ ਜਿਹੜਾ ਢੁਕਵਾਂ ਉੱਤਰ ਆ ਉਹ ਇਹ ਬਣ ਜਾਂਦਾ ਜੀ, ਭਾਰਤ ਦੀ ਮੌਜੂਦਾ ਰਾਜਨੀਤਿਕ ਸਥਿਤੀ ਦਾ ਮੁਲਾਂਕਣ ਕਰਨਾ। ਆਨਸਰ ਆ ਜਾਏਗਾ ਇਹਦਾ ਏ। ਹਾਂਜੀ, ਅਗਲਾ ਪ੍ਰਸ਼ਨ, ਉੱਨੀ ਸੌ ਉੱਨੀ ਦੇ ਐਕਟ ਦੇ ਅੰਤਰਗਤ ਦੋਹਰੀ ਸ਼ਾਸਨ ਵਿਵਸਥਾ ਨਾਲ ਸੰਬੰਧਿਤ ਨਿਮਨਲਿਖਤ ਵਿੱਚੋਂ ਕਿਹੜਾ ਸਹੀ ਹੈ? ਹਾਂਜੀ, ਇਹਦੇ ਵਿੱਚ ਹੈਗਾ ਜੀ ਪਹਿਲਾ ਸਹੀ ਹੈ ਜੀ, ਪ੍ਰਾਂਤਾਂ ਵਿੱਚ ਪਰਿਸ਼ਦਾਂ ਦੇ ਮੈਂਬਰ ਪ੍ਰਾਂਤਿਕ ਵਿਧਾਨ ਮੰਡਲਾਂ ਪ੍ਰਤੀ ਉੱਤਰਦਾਈ ਹੋਣਗੇ। ਇਹ ਪ੍ਰੋਵੀਜ਼ਨ ਜਿਹੜੀ ਇਹ ਉੱਨੀ ਸੌ ਉੱਨੀ ਦੇ ਐਕਟ ਦੇ ਵਿੱਚ ਸੀ। ਅਗਲਾ ਪ੍ਰਸ਼ਨ, ਭਾਰਤ ਵਿੱਚ ਪ੍ਰਾਂਤਿਕ ਖੁਦਮੁਖਤਾਰੀ ਦਾ ਪ੍ਰਵੇਸ਼ ਕਿਸ ਐਕਟ ਦੁਆਰਾ ਹੋਇਆ ਸੀ? ਪ੍ਰਾਂਤਿਕ ਖੁਦਮੁਖਤਾਰੀ।
ਇਹ ਹੋਇਆ ਸੀ ਜੀ ਉੱਨੀ ਸੌ ਪੈਂਤੀ ਦੇ ਐਕਟ ਦੇ ਵਿੱਚ, ਉੱਨੀ ਸੌ ਪੈਂਤੀ ਦੇ ਐਕਟ ਵਿੱਚ। ਭਾਰਤੀ ਸੰਵਿਧਾਨ ਹੇਠ ਲਿਖਿਆਂ ਵਿੱਚੋਂ ਸਭ ਤੋਂ ਵੱਧ ਕਿਸ ਦਾ ਰਿਣੀ ਹੈ? ਉੱਨੀ ਸੌ ਪੈਂਤੀ ਦੇ ਐਕਟ ਤੋਂ, ਕਿਉਂਕਿ ਜ਼ਿਆਦਾਤਰ ਸੰਵਿਧਾਨ ਆ ਜਿਹੜਾ ਉੱਨੀ ਸੌ ਪੈਂਤੀ ਦੇ ਐਕਟ ਦੇ ਆਧਾਰ ਉੱਪਰ ਹੀ ਬਣਿਆ ਹੋਇਆ ਹੈ। ਹੇਠ ਲਿਖਿਆਂ ਵਿੱਚੋਂ ਕਿਸ ਐਕਟ ਦੇ ਅੰਤਰਗਤ ਭਾਰਤ ਵਿੱਚ ਪਹਿਲੀ ਵਾਰ ਸੁਪਰੀਮ ਕੋਰਟ ਦੀ ਸਥਾਪਨਾ ਕੀਤੀ ਗਈ ਸੀ ਜਾਂ ਹੋਈ ਸੀ? ਇਹ ਹੋਈ ਸੀ ਜੀ ਸਤਾਰਾਂ ਸੌ ਤਿਹੱਤਰ ਈਸਵੀ ਦੇ ਐਕਟ ਦੇ ਵਿੱਚ, regulating act ਸਤਾਰਾਂ ਸੌ ਤਿਹੱਤਰ। ਬਣੀ ਕਦੋਂ ਸੀ? ਸਤਾਰਾਂ ਸੌ ਚੁਹੱਤਰ ਈਸਵੀ ਦੇ ਵਿੱਚ। ਹਾਂਜੀ, ਇਹਨਾਂ ਨੂੰ ਮਿਲਾਨ ਕਰਨਾ ਜਿਹੜਾ ਕਿ ਵੈਰੀ ਸਿੰਪਲ ਹੈ। ਚਲੋ ਵੈਸੇ ਮੈਂ ਇਹਦਾ ਅਰੇਂਜ ਬਿਲਕੁਲ ਸਾਹਮਣੇ ਕੀਤਾ ਹੋਇਆ ਜੀ। ਐਕਟ ਸਤਾਰਾਂ ਸੌ ਚੁਰਾਸੀ ਇਹਨੂੰ ਕਿਹਾ ਜਾਂਦਾ ਜੀ ਪਿਟਸ ਇੰਡੀਆ ਐਕਟ, ਉੱਨੀ ਸੌ ਨੌ ਨੂੰ ਕਿਹਾ ਜਾਂਦਾ ਮਾਰਲੀਮੈਂਟ ਸੁਧਾਰ, ਉੱਨੀ ਸੌ ਉੱਨੀ ਨੂੰ ਕਿਹਾ ਜਾਂਦਾ ਜੀ ਮੌਂਟੇਗਿਊ ਚੈਮਸਫੋਰਡ ਸੁਧਾਰ ਅਤੇ ਉੱਨੀ ਸੌ ਪੈਂਤੀ ਈਸਵੀ ਦੇ ਵਿੱਚ ਕੀ ਹੋਇਆ ਸੀ? ਇਹਦੀ ਪ੍ਰੋਵੀਜ਼ਨ ਖਾਸ ਸੀ ਜੀ, ਇਹ ਵਿਸ਼ਿਆਂ ਦੀਆਂ ਤਿੰਨ ਸੂਚੀਆਂ, ਵਿਸ਼ਿਆਂ ਨੂੰ ਤਿੰਨ ਸੂਚੀਆਂ ਵਿੱਚ ਵੰਡਿਆ ਗਿਆ ਸੀ ਜੀ। ਸੋ ਆਨਸਰ ਇਹਦਾ ਏ ਆ ਜਾਏਗਾ, ਏ ਦਾ ਇੱਕ, ਬੀ ਦਾ ਦੋ, ਸੀ ਦਾ ਤਿੰਨ ਤੇ ਡੀ ਦਾ ਚਾਰ। ਹਾਂਜੀ, ਪ੍ਰਸ਼ਨ ਨੰਬਰ ਉਨੱਤੀ, ਹੇਠ ਲਿਖੇ ਐਕਟਾਂ ਵਿੱਚੋਂ ਕਿਹੜਾ ਕਿਹੜੇ ਐਕਟ ਦੁਆਰਾ ਗਵਰਨਰ ਜਨਰਲ ਦੀ ਪ੍ਰੀਸ਼ਦ ਵਿੱਚ ਇੱਕ ਵਿਧੀ ਮੈਂਬਰ ਸ਼ਾਮਲ ਕੀਤਾ ਗਿਆ ਸੀ? ਹਾਂਜੀ, ਇਹ ਗੱਲ ਕਰਦੇ ਨੇ ਜੀ ਲਾਰਡ ਮੈਕਾਲੇ ਦੀ। ਹਾਂਜੀ, ਤੇ ਆਨਸਰ ਆ ਜਾਏਗਾ ਇਹਦਾ ਐਕਟ ਅਠਾਰਾਂ ਸੌ ਤੇਤੀ ਤੇਤੀ ਈਸਵੀ ਦੇ ਵਿੱਚ। ਭਾਰਤੀ ਸੰਵਿਧਾਨ ਵਿੱਚ ਸੰਘ ਅਤੇ ਰਾਜਾਂ ਦੇ ਵਿਚਕਾਰ ਸ਼ਕਤੀਆਂ ਨੂੰ ਵੰਡਣ ਦੀ ਤਿੰਨ ਸੂਤਰੀ ਜਿਹੜਾ ਫਾਰਮੂਲਾ ਸੀ ਉਹ ਕਿੱਥੋਂ ਲਿਆ ਗਿਆ ਸੀ? ਸ਼ਕਤੀਆਂ ਦੀ ਵੰਡ ਦਾ ਤਿੰਨ ਸੂਤਰੀ ਫਾਰਮੂਲਾ, ਸੰਘ ਸ਼ਕਤੀ ਸੌਰੀ ਸੰਘ ਸੂਚੀ, ਰਾਜ ਸੂਚੀ, ਸਮਵਰਤੀ ਸੂਚੀ। ਇਹ ਤਿੰਨ ਸੂਚੀਆਂ ਵਾਲਾ ਫਾਰਮੂਲਾ ਕਿ ਕਿਹੜੇ ਐਕਟ ਵਿੱਚ ਵਿੱਚੋਂ ਲਿਆ ਗਿਆ ਜੀ? ਇਹ ਲਿਆ ਗਿਆ ਜੀ ਉੱਨੀ ਸੌ ਪੈਂਤੀ ਦੇ ਐਕਟ ਦੇ ਵਿੱਚੋਂ। ਉੱਨੀ ਸੌ ਪੈਂਤੀ ਦੇ ਐਕਟ ਵਿੱਚ ਇਹਦਾ ਪ੍ਰਾਵਧਾਨ ਜਾਂ ਪ੍ਰਬੰਧ ਕੀਤਾ ਗਿਆ ਸੀ। ਕਿਸ ਐਕਟ ਅਨੁਸਾਰ ਬੰਬਈ ਅਤੇ ਮਦਰਾਸ ਪ੍ਰਾਂਤਾਂ ਤੋਂ ਪਹਿਲਾਂ ਕੇਂਦਰੀਕ੍ਰਿਤ ਕੇਂਦਰੀਕ੍ਰਿਤ ਕੀਤੇ ਗਏ ਅਧਿਕਾਰ ਫਿਰ ਕੁਝ ਪ੍ਰਤੀਬੰਧਾਂ ਨਾਲ ਵਾਪਸ ਕੀਤੇ ਗਏ? ਬੰਬਈ ਅਤੇ ਮਦਰਾਸ ਪ੍ਰਾਂਤਾਂ ਦੇ ਵਿੱਚ ਉਹਨਾਂ ਨੂੰ ਜਿਹੜੀ ਸ਼ਕਤੀਆਂ ਸੀਗੀਆਂ, ਜਿਹੜੀਆਂ ਪਹਿਲਾਂ ਲਈਆਂ ਸੀ, ਉਹ ਕਿਹੜੇ ਐਕਟ ਦੁਆਰਾ ਵਾਪਸ ਕੀਤੀਆਂ ਗਈਆਂ ਸੀ? ਇਹ ਕੀਤੀਆਂ ਗਈਆਂ ਸੀ ਜੀ ਅਠਾਰਾਂ ਸੌ ਇਕਾਹਠ ਐਕਟ ਦੇ ਅਨੁਸਾਰ। ਹਾਂਜੀ, ਅਗਲਾ ਪ੍ਰਸ਼ਨ, ਕਿਸ ਐਕਟ ਅਨੁਸਾਰ ਇਸਤਰੀਆਂ ਨੂੰ ਵੋਟ ਦਾ ਅਧਿਕਾਰ ਪ੍ਰਾਪਤ ਹੋਇਆ ਸੀ? ਹਾਂਜੀ, ਉੱਨੀ ਸੌ ਉੱਨੀ ਐਕਟ ਦੇ ਅਧੀਨ ਇਸਤਰੀਆਂ ਨੂੰ ਪਹਿਲੀ ਵਾਰ ਵੋਟ ਪਾਉਣ ਦਾ ਅਧਿਕਾਰ ਪ੍ਰਾਪਤ ਹੋਇਆ ਸੀ। ਇੱਥੇ ਮੈਂ ਫਿਰ ਗੱਲ ਸਪਸ਼ਟ ਕਰ ਦਿਆਂ ਕਿ ਇਹ ਜਿਹੜੀ VOTING ਸੀ ਵੋਟ ਦਾ ਅਧਿਕਾਰ ਮਿਲਿਆ ਸੀ ਮਹਿਲਾਵਾਂ ਨੂੰ, ਪਰ ਇਹ ਨਹੀਂ ਹੈਗਾ ਕਿ ਸੌ ਪਰਸੈਂਟ ਜਾਂ ਸਾਰੀਆਂ ਮਹਿਲਾਵਾਂ ਨੂੰ ਅਧਿਕਾਰ ਮਿਲਿਆ ਸੀ, ਹੈ ਨਾ, ਕਿਉਂਕਿ ਆਪਾਂ ਦੇਖਿਆ ਸੀ ਕਿ ਦਸ ਕੁ ਪਰਸੈਂਟ ਲੋਕ ਉੱਥੇ VOTING ਕਰਦੇ ਹੁੰਦੇ ਸੀ, ਹੈ ਨਾ। ਸੋ ਇਹ ਗੱਲ ਧਿਆਨ ਵਿੱਚ ਰੱਖਿਓ। ਹਾਂਜੀ, ਤੇਤੀ ਨੰਬਰ ਪ੍ਰਸ਼ਨ, ਕਿਸ ਐਕਟ ਅਧੀਨ ਬੋਰਡ ਆਫ ਕੰਟਰੋਲ, ਹਾਂਜੀ, ਬੋਰਡ ਆਫ ਕੰਟਰੋਲ ਬਣਾਇਆ ਗਿਆ ਸੀ ਜਿਸ ਵਿੱਚ ਛੇ ਮੈਂਬਰ ਸਨ? ਇਹ ਬਣਾਇਆ ਗਿਆ ਸੀ ਜੀ ਸਤਾਰਾਂ ਸੌ ਚੁਰਾਸੀ ਐਕਟ ਦੇ ਅਧੀਨ। ਸਤਾਰਾਂ ਸੌ ਚੁਰਾਸੀ ਐਕਟ ਕਿਹੜਾ ਸੀ ਜੀ? ਆਪਾਂ ਪਿੱਛੇ ਕਰਕੇ ਆਏ ਹਾਂ, ਇਹ ਸੀ ਪਿਟਸ ਇੰਡੀਆ ਐਕਟ। ਕਿਸ ਐਕਟ ਦੇ ਅਧੀਨ ਭਾਰਤ ਸੈਕਟਰੀ ਦੇ ਲਈ ਪੰਦਰਾਂ ਮੈਂਬਰੀ ਪ੍ਰੀਸ਼ਦ ਨਿਯੁਕਤ ਕੀਤੀ ਗਈ ਸੀ? ਪ੍ਰਸ਼ਨ ਨੰਬਰ ਚੌਂਤੀ ਦਾ ਆਨਸਰ ਹੈ ਜੀ ਆਪਣਾ ਬੀ, ਅਠਾਰਾਂ ਸੌ ਅਠਵੰਜਾ ਈਸਵੀ ਦੇ ਵਿੱਚ ਉਦੋਂ ਭਾਰਤ ਸੈਕਟਰੀ ਦੇ ਨਾਲ ਪੰਦਰਾਂ ਮੈਂਬਰੀ ਪ੍ਰੀਸ਼ਦ ਨਿਯੁਕਤ ਵੀ ਕੀਤੇ ਗਏ ਸੀ। ਕਿਸ ਐਕਟ ਅਨੁਸਾਰ ਵਾਇਸਰਾਏ ਦੀ ਕਾਰਜਪਾਲਿਕਾ ਦੇ ਮੈਂਬਰਾਂ ਦੀ ਸੰਖਿਆ ਪੰਜ ਕਰ ਦਿੱਤੀ ਸੀ? ਹਾਂਜੀ, ਪਹਿਲਾਂ ਚਾਰ ਹੁੰਦੀ ਸੀ, ਫਿਰ ਕਰ ਦਿੱਤੀ ਸੀ ਜੀ ਪੰਜ, ਅਠਾਰਾਂ ਸੌ ਇਕਾਹਠ ਐਕਟ ਦੇ ਅਧੀਨ। ਕਿਸ ਐਕਟ ਦੇ ਅਨੁਸਾਰ ਭਾਰਤ ਪ੍ਰੀਸ਼ਦ ਸਮਾਪਤ ਕਰ ਦਿੱਤੀ? ਹਾਂਜੀ, ਇਹ ਪ੍ਰੀਸ਼ਦ ਸਮਾਪਤ ਕਿਹੜੇ ਐਕਟ ਦੇ ਅਨੁਸਾਰ ਕੀਤੀ ਸੀ? ਉੱਨੀ ਸੌ ਪੈਂਤੀ ਦੇ ਅਨੁਸਾਰ ਇਹ ਪ੍ਰੀਸ਼ਦ ਸਮਾਪਤ ਕਰ ਦਿੱਤੀ ਸੀ। ਹਾਂਜੀ, ਸੈਂਤੀ ਨੰਬਰ ਪ੍ਰਸ਼ਨ, ਕਿਸ ਐਕਟ ਦੇ ਤਹਿਤ ਬੰਗਾਲ ਦੇ ਗਵਰਨਰ ਜਨਰਲ ਨੂੰ ਭਾਰਤ ਦਾ ਗਵਰਨਰ ਜਨਰਲ ਬਣਾ ਦਿੱਤਾ ਗਿਆ ਸੀ? ਅਠਾਰਾਂ ਸੌ ਤੇਤੀ ਦੇ ਅਠਾਰਾਂ ਸੌ ਤੇਤੀ ਐਕਟ ਦੇ ਅਨੁਸਾਰ ਬੰਗਾਲ ਦੇ ਗਵਰਨਰ ਜਨਰਲ ਨੂੰ ਭਾਰਤ ਦਾ ਗਵਰਨਰ ਜਨਰਲ ਬਣਾ ਦਿੱਤਾ ਗਿਆ ਸੀ। ਸੰਧੀ ਅਤੇ ਯੁੱਧ ਦੇ ਵਿਸ਼ਿਆਂ ਵਿੱਚ ਬੰਬਈ ਅਤੇ ਮਦਰਾਸ ਪ੍ਰਾਂਤ ਦੀਆਂ ਸਰਕਾਰਾਂ ਕਿਸ ਐਕਟ ਅਧੀਨ ਬੰਗਾਲ ਸਰਕਾਰ ਦੇ ਅਧੀਨ ਆਈਆਂ ਸਨ? ਹਾਂਜੀ, ਇਹ ਕਿਹਾ ਗਿਆ ਸੀ ਜੀ ਐਕਟ ਦੀ ਪ੍ਰੋਵੀਜ਼ਨ ਕਿ ਜਿਹੜੇ ਹੁਣ ਬੰਬਈ ਅਤੇ ਮਦਰਾਸ ਪ੍ਰਾਂਤ ਦੇ ਇਲਾਕੇ ਦੇ ਵਿੱਚ ਕੋਈ ਵੀ ਯੁੱਧ ਹੋਵੇਗਾ, ਕੋਈ ਵੀ ਸੰਧੀ ਹੋਵੇਗੀ, ਉਹ ਆਪਣੇ ਆਪ ਨਹੀਂ ਕਰ ਸਕਣਗੇ, ਬਲਕਿ ਉਹ ਬੰਗਾਲ ਦੀ ਸਰਕਾਰ ਹੈ ਜਿਹੜੀ, ਉਹਨਾਂ ਨੂੰ ਅਧਿਕਾਰ ਦੇ ਦਿੱਤਾ ਸੀ। ਇਹ ਪੁੱਛਿਆ ਗਿਆ ਜੀ ਕਿਹੜੇ ਐਕਟ ਦੇ ਵਿੱਚ ਇਹ ਪ੍ਰੋਵੀਜ਼ਨ ਬਣਾਈ ਸੀ? ਇਹ ਬਣਾਈ ਸੀ ਜੀ ਸਤਾਰਾਂ ਸੌ ਤਿਹੱਤਰ ਈਸਵੀ ਦੇ ਰੈਗੂਲੇਟਿੰਗ ਐਕਟ ਦੇ ਵਿੱਚ। ਇਹਦੇ ਵਿੱਚ ਇਹ ਪ੍ਰੋਵੀਜ਼ਨ ਸੀ ਯੁੱਧ ਅਤੇ ਸੰਧੀਆਂ ਵਾਲੇ। ਹਾਂਜੀ, ਉਨੱਤੀਵੀਂ ਨੰਬਰ ਕੁਐਸਚਨ, ਸੰਪਰਦਾਇਕ ਵੋਟ ਅਧਿਕਾਰ ਭਾਰਤ ਵਿੱਚ ਕਿਸ ਐਕਟ ਅਧੀਨ ਪ੍ਰਸਤਾਵਿਤ ਕੀਤੇ ਗਏ? ਹਾਂਜੀ, ਕਿਸ ਐਕਟ ਅਧੀਨ ਪ੍ਰਸਤਾਵਿਤ ਕੀਤੇ ਗਏ ਸੀ ਜੀ? ਉੱਨੀ ਸੌ ਨੌ ਐਕਟ ਦੇ ਅਧੀਨ। ਲਾਸਟ ਪ੍ਰਸ਼ਨ ਅੱਜ ਆਪਣਾ, ਸੰਵਿਧਾਨ ਦਾ ਹੇਠ ਲਿਖਿਆਂ ਵਿੱਚੋਂ ਕੀ ਕਾਰਜ ਹੈ? ਸਮਝਣ ਵਾਲਾ ਕੁਐਸਚਨ ਹੈ ਜੀ, ਕੋਈ ਯਾਦ ਕਰਨ ਵਾਲਾ ਨਹੀਂ ਹੈ।
ਸਥਿਰਤਾ ਪ੍ਰਦਾਨ ਕਰਨਾ ਕੁਛ ਹੱਦ ਤੱਕ ਹੋ ਸਕਦਾ। ਆਰਥਿਕ ਵਿਕਾਸ ਪੈਦਾ ਕਰਨਾ ਬਿਲਕੁਲ ਨਹੀਂ, ਆਰਥਿਕ ਵਿਕਾਸ ਦਾ ਸੰਵਿਧਾਨ ਨਾਲ ਕੋਈ ਸੰਬੰਧ ਨਹੀਂ ਹੈ। ਰਾਜਨੀਤਿਕ ਸ਼ਕਤੀਆਂ ਦਾ ਗਠਨ ਕਰਨਾ, ਹਾਂਜੀ ਬਿਲਕੁਲ, ਰਾਜਨੀਤਿਕ ਸ਼ਕਤੀਆਂ ਦਾ ਗਠਨ ਕਰਨਾ ਇਹ ਬਹੁਤ ਵਧੀਆ ਆਨਸਰ ਰਹੇਗਾ। ਅਤੇ ਗਰੀਬਾਂ ਦਾ ਕਲਿਆਣ ਕਰਨਾ, ਇਹਦੇ ਬਾਰੇ ਵੀ ਅਜੇ ਕੋਈ ਗੱਲ, ਕਿਉਂਕਿ ਇਹ ਜ਼ਰੂਰੀ ਨਹੀਂ ਹੈਗਾ ਕਿ ਜਿਹੜੀ ਸ ਜਿਹੜੇ ਦੇਸ਼ ਦਾ ਸੰਵਿਧਾਨ ਹੋਵੇ, ਇਕੱਲੇ ਭਾਰਤੀ ਸੰਵਿਧਾਨ ਦੀ ਗੱਲ ਨਹੀਂ, ਇੱਥੇ ਸੰਵਿਧਾਨ ਦੀ ਗੱਲ ਹੈ। ਜ਼ਰੂਰੀ ਨਹੀਂ ਕਿ ਜਿਸ ਦੇਸ਼ ਦਾ ਸੰਵਿਧਾਨ ਹੋਵੇ ਉੱਥੋਂ ਦੇ ਲੋਕ ਗਰੀਬ ਹੀ ਹੋਣ, ਹੈ ਨਾ। ਸੋ ਸੰਵਿਧਾਨ ਦਾ ਮੇਨ ਮਕਸਦ ਕੀ ਆ? ਰਾਜਨੀਤਿਕ ਸ਼ਕਤੀਆਂ ਦਾ ਗਠਨ ਕਰਨਾ, ਹੈ ਨਾ। ਇਹ ਇਹਦਾ ਆਨਸਰ ਆ ਜਾਏਗਾ ਈਡੀ। ਜਿਹੜਾ ਬੈਸਟ ਆਪਸ਼ਨ ਹੋਵੇਗਾ ਇੱਦਾਂ ਦੇ ਕੁਐਸਚਨ ਦੇ ਵਿੱਚ, ਉਹ ਤੁਸੀਂ ਉਹ ਚੁਣ ਕੇ ਆਉਣਾ। ਧੰਨਵਾਦ ਜੀ।